ਸੋਚੋ ਜਰਾ, ਇੱਕ ਛੋਟਾ ਜਿਹਾ ਡਿਵਾਈਸ ਜੋ ਤੁਹਾਡੀ ਜੇਬ ਵਿੱਚ ਫਿੱਟ ਹੁੰਦਾ ਹੈ, ਕਿਵੇਂ ਸਾਰੀ ਦੁਨੀਆ ਬਦਲ ਸਕਦਾ ਹੈ। ਇੱਕ ਅਜਿਹਾ ਫੋਨ ਜੋ ਸਿਰਫ ਕਾਲਾਂ ਜਾਂ ਮੈਸੇਜ ਲਈ ਨਹੀਂ, ਪਰ ਸਾਡਾ ਰਹਿਣ-ਸਹਿਣ, ਕਲਚਰ, ਬਿਜ਼ਨਸ ਅਤੇ ਟੈਕਨੋਲੋਜੀ ਨੂੰ ਦੁਬਾਰਾ ਤੈਅ ਕਰਦਾ ਹੈ। 2007 ਵਿੱਚ Steve jobs stage ਤੇ ਖੜ੍ਹਾ ਹੋਇਆ ਤੇ ਉਸ ਦੀ ਇੱਕ ਗੱਲ ਨੇ ਦੁਨੀਆ ਹਿਲਾ ਦਿੱਤੀ: ਅੱਜ ਐਪਲ ਫੋਨਾਂ ਨੂੰ ਦੁਬਾਰਾ ਖੋਜਣ ਜਾ ਰਿਹਾ ਹੈ। ਇਹ ਫੋਨ ਨਾ ਸਿਰਫ ਨਵੀਂ ਖੋਜ ਦਾ ਸਿੰਬਲ ਸੀ, ਬਲਕਿ ਪਾਵਰ, ਸਟੇਟਸ ਤੇ ਪਾਗਲਪਨ ਦਾ ਵੀ। ਕਿਉਂਕਿ ਜਦੋਂ iPhone ਆਇਆ, ਕਈ ਕੰਪਨੀਆਂ ਨੂੰ ਆਪਣੇ ਕੰਮ ਦਾ ਤਰੀਕਾ ਬਦਲਣਾ ਪਿਆ ਤੇ ਲੋਕ ਇਸ ਦੇ ਕਰੇਜ਼ ਵਿੱਚ ਪੂਰੀ ਤਰ੍ਹਾਂ ਫਸ ਗਏ। ਉਸ ਸਮੇਂ ਦੇ ਸਭ ਤੋਂ ਉੱਤੇ ਵਾਲੇ blackberry ਤੇ ਨੋਕੀਆ, ਸਭ ਨੇ ਇਹ ਸੋਚਿਆ ਨਹੀਂ ਸੀ ਕਿ ਇਹ ਛੋਟਾ ਜਿਹਾ iPhone ਸਾਰੀ ਦੁਨੀਆ ਨੂੰ ਝੁਕਣ ਤੇ ਮਜਬੂਰ ਕਰੂਗਾ। iPhone ਨੇ ਟੈਕਨੋਲੋਜੀ ਨੂੰ ਬਦਲਿਆ, ਬਿਜ਼ਨਸ ਮਾਡਲ ਨੂੰ ਰੀਡਿਫਾਈਨ ਕੀਤਾ ਤੇ ਲੋਕਾਂ ਦੇ ਰੁਝਾਨ ਨੂੰ ਪੱਕੇ ਤੌਰ ਤੇ ਨਵੀਂ ਜਗ੍ਹਾ ਕਰ ਦਿੱਤਾ। Touch screen, app store, iCloud, Siri, ਇਹ ਸਾਰੇ ਕਨਸੈਪਟ ਅਜਿਹੇ ਸਨ ਜੋ ਸਿਰਫ ਫਿਊਚਰਿਸਟਿਕ ਫਿਲਮਾਂ ਵਿੱਚ ਹੀ ਦੇਖੇ ਜਾਂਦੇ ਰਹੇ। ਪਰ ਇਹ ਡਿਵਾਈਸ ਸਿਰਫ ਬਾਹਰੀ ਦਿਖਾਵੇ ਅਤੇ ਸਹੂਲਤ ਲਈ ਨਹੀਂ ਸੀ। ਇਸ ਦੇ ਨਾਲ ਆਇਆ ਈਕੋਸਿਸਟਮ, ਜੋ iPhone ਚਲਾਉਣ ਵਾਲਿਆਂ ਨੂੰ ਆਪਣੇ ਨਾਲ ਡੂੰਘਾਈ ਨਾਲ ਸ਼ਾਮਲ ਕਰਦਾ ਹੈ। ਐਡਿਕਟਿਵ, ਆਰਾਮਦਾਇਕ ਅਤੇ ਮਹਿੰਗਾ। ਇਸ ਕਹਾਣੀ ਵਿੱਚ ਅਸੀਂ ਜਾਣਾਂਗੇ Apple ਦਾ ਜਨਮ ਕਿਵੇਂ ਹੋਇਆ, ਇਸ ਨੇ BlackBerry ਅਤੇ ਦੂਜੀ ਮੋਬਾਈਲ ਕੰਪਨੀਆਂ ਨੂੰ ਕਿਵੇਂ ਹਰਾਇਆ ਅਤੇ ਕੀ ਕਾਰਨ ਹੈ ਕਿ ਇਹ ਹਰ ਸਾਲ ਮਹਿੰਗਾ ਹੁੰਦਾ ਜਾ ਰਿਹਾ ਹੈ ਤੇ ਇਸ ਦੇ ਪਿੱਛੇ Apple ਦੀ ਅਸਲੀਅਤ ਕੀ ਹੈ। 2000 ਦੇ ਸ਼ੁਰੂਆਤੀ ਸਾਲਾਂ ਵਿੱਚ ਫੋਨ ਇੰਡਸਟਰੀ ਬਹੁਤ ਵੱਖਰੀ ਸੀ। ਨੋਕੀਆ, ਮੋਟੋਰੋਲਾ, BlackBerry, ਇਹਨਾਂ ਬ੍ਰਾਂਡਾਂ ਨੇ ਲੋਕਾਂ ਦੇ ਹਿਸਾਬ ਨਾਲ ਫੋਨ ਬਣਾਏ, ਪਰ ਉਦੋਂ ਸਾਰੇ ਫੋਨ ਇੱਕੋ ਜਿਹੇ ਸਨ। ਛੋਟੀਆਂ ਸਕਰੀਨਾਂ, ਘੱਟ ਫੰਕਸ਼ਨ, ਲਿਖਣ ਦੇ ਲਈ ਬਟਨਾਂ ਲਈ ਕੀਬੋਰਡਸ, ਮੈਸੇਜ ਦੇ ਲਈ ਇੱਕ ਬਟਨ ਨੂੰ ਤਿੰਨ-ਚਾਰ ਵਾਰ ਦੱਬਣਾ। ਇਹ ਫੋਨ ਲੰਮੇ ਜ਼ਰੂਰ ਚੱਲਦੇ, ਪਰ ਕੁਝ ਨਵਾਂ ਨਹੀਂ ਸੀ ਆ ਰਿਹਾ। ਦੂਜੇ ਪਾਸੇ Apple, ਜਿੱਥੇ Steve Jobs ਦੇ ਨਜ਼ਰੀਏ ਨੇ ਕਈ ਚੀਜ਼ਾਂ ਬਦਲੀਆਂ, ਉਸਨੇ ਸੋਚਿਆ ਕਿ ਫੋਨਾਂ ਵਿੱਚ ਹੋਰ ਵੀ ਬਹੁਤ ਕੁਝ ਹੋ ਸਕਦਾ ਹੈ। ਇਹ ਨਾ ਸਿਰਫ ਗੱਲ ਕਰਨ ਦੀ ਕੋਈ ਚੀਜ਼ ਹੋਵੇ, ਬਲਕਿ ਪਰਸਨਲ ਅਸਿਸਟੈਂਟ, ਟੀਵੀ ਜਾਂ ਟੇਪ ਤੇ ਇੱਕ ਛੋਟਾ ਕੰਪਿਊਟਰ ਵੀ ਬਣ ਸਕੇ। 2004 ਤੋਂ 2006 ਵਿੱਚ Apple ਨੇ ਇੱਕ ਖੁਫੀਆ ਪ੍ਰੋਜੈਕਟ ਚਲਾਇਆ। ਇਸ ਨੂੰ ਨਾਮ ਦਿੱਤਾ ਗਿਆ Project Purple। ਇਸ ਪ੍ਰੋਜੈਕਟ ਵਿੱਚ ਇੰਜੀਨੀਅਰਸ ਨੇ ਐਮਰਜੈਂਸੀ ਫੋਨਸ, ਗਾਣੇ ਸੁਣਨ ਵਾਲੇ iPod, touch screen ਅਤੇ ਨਵੇਂ ਸਾਫਟਵੇਅਰ ਈਕੋਸਿਸਟਮ ਵਿੱਚ ਮਿਕਸ ਕੀਤੇ। Steve Jobs ਨੇ ਜ਼ੋਰ ਦਿੱਤਾ ਕਿ ਮੋਬਾਈਲ ਫੋਨ ਸ਼ਾਨਦਾਰ ਹੋਵੇ ਤੇ ਸਾਰੀ ਹੀ ਸਕਰੀਨ ਟੱਚ ਨਾਲ ਚੱਲਣ ਵਾਲੀ ਤੇ ਇਹ ਬਟਨਾਂ ਉੱਤੇ ਘੱਟ, ਇਸ਼ਾਰਿਆਂ ਤੇ ਜ਼ਿਆਦਾ ਚੱਲੇ। ਇਹ ਸਿੱਧਾ ਜਿਹਾ ਡਿਜ਼ਾਈਨ ਸੀ, ਪਰ ਕਈ ਫੰਕਸ਼ਨਾਂ ਦੇ ਨਾਲ। 2007 ਵਿੱਚ ਜਦੋਂ Steve Jobs ਨੇ iPhone ਲੋਕਾਂ ਨੂੰ ਵਿਖਾਇਆ, ਤਾਂ ਉੱਥੇ ਬੈਠੇ ਲੋਕ ਹੈਰਾਨ ਹੋ ਗਏ। ਜੌਬਸ ਨੇ ਸਕਰੀਨ ਤੇ ਹੱਥ ਰੱਖ ਕੇ ਕਿਹਾ, ਗਾਣੇ, ਫੋਨ ਤੇ ਗੱਲ ਕਰਨਾ ਅਤੇ ਇੰਟਰਨੈਟ, ਇਹ ਸਭ ਕੁਝ ਹੁਣ ਇੱਕੋ ਫੋਨ ਵਿੱਚ ਹੋਵੇਗਾ। ਉਸ ਦੀ ਗੱਲ ਸਿਰਫ ਮਸ਼ਹੂਰੀ ਜਾਂ ਫਿਲਮੀ ਨਹੀਂ ਸੀ, ਇਹ ਅਸਲੀਅਤ ਸੀ। Apple ਨੇ ਉਹ ਕਰ ਦਿੱਤਾ ਜੋ ਬਾਕੀ ਕੰਪਨੀਆਂ ਉਸ ਸਮੇਂ ਸੋਚ ਨਹੀਂ ਸੀ ਸਕਦੀਆਂ।
Apple ਦੀ ਖੂਬੀ ਨਾ ਸਿਰਫ ਹਾਰਡਵੇਅਰ ਵਿੱਚ ਸੀ, ਬਲਕਿ ਸਾਫਟਵੇਅਰ ਇੰਟੀਗ੍ਰੇਸ਼ਨ ਅਤੇ ਲੋਕਾਂ ਨੂੰ ਪਸੰਦ ਆਉਣ ਵਾਲੀ ਸੀ। ਇਸ ਤੋਂ ਪਹਿਲਾਂ ਵੀ ਟੱਚ ਵਾਲੇ ਫੋਨ ਬਣਦੇ ਸਨ, ਪਰ ਉਹਨਾਂ ਤੇ ਇੱਕ ਸਮੇਂ ਸਿਰਫ ਇੱਕ ਕੰਮ ਹੁੰਦਾ। ਪਰ iPhone ਵਿੱਚ ਮਲਟੀ ਟੱਚ ਆਇਆ, ਜਿਸ ਨਾਲ ਹੁਣ ਕਈ ਫੰਕਸ਼ਨ ਇੱਕ ਵਾਰ ਵਿੱਚ ਹੀ ਖੁੱਲ੍ਹ ਜਾਂਦੇ। ਇਸ ਦੇ ਨਾਲ ਹੀ ਫੋਟੋ ਨੂੰ ਹੁਣ ਛੋਟਾ ਵੱਡਾ ਕਰਨਾ, ਰਿਸਪੌਂਸਿਵ UI। ਪਰ ਅਜੇ ਇਹ ਸਾਰੀ ਤਕਨੀਕ ਸਿਰਫ ਪਹਿਲੀ ਸਟੇਜ ਵਿੱਚ ਸੀ। ਪਰ Apple ਨੇ ਇਸ ਸੋਚ ਨੂੰ ਸੱਚ ਕਰਨਾ ਸ਼ੁਰੂ ਕਰ ਦਿੱਤਾ। Steve Jobs ਦੀ ਸੋਚਣੀ ਸੀ ਕਿ ਫੋਨ ਸਿਰਫ ਗੱਲਾਂ ਕਰਨ ਵਾਲੇ ਡਿਵਾਈਸ ਨਾ ਰਹਿਣ, ਉਹ ਲਾਈਫਸਟਾਈਲ, ਸੱਭਿਆਚਾਰ ਅਤੇ ਅਮੀਰੀ ਦਿਖਾਉਣ ਵਾਲੇ ਬਣਨ। ਇਸ ਇਨੋਵੇਸ਼ਨ ਨੇ ਇੰਡਸਟਰੀ ਦੇ ਨਿਯਮ ਤੋੜੇ। ਟੱਚ ਸਕਰੀਨ, ਐਪ ਈਕੋਸਿਸਟਮ, ਵਧੀਆ ਦਿਖਣ ਵਾਲਾ ਡਿਜ਼ਾਈਨ, ਇਹ ਸਾਰੇ ਫੀਚਰਸ BlackBerry ਅਤੇ Nokia ਵਰਗੇ ਬ੍ਰਾਂਡਾਂ ਲਈ ਖੇਡ ਬਦਲਣ ਵਾਲੇ ਸਨ। iPhone ਦੇ ਮਾਰਕੀਟ ਵਿੱਚ ਆਉਣ ਤੋਂ ਪਹਿਲਾਂ ਇਸ ਦੀ ਕਿਸੇ ਨੂੰ ਖਬਰ ਨਹੀਂ ਸੀ। ਇਸ ਪ੍ਰੋਜੈਕਟ ਨੂੰ ਗੁਪਤ ਰੱਖਿਆ ਗਿਆ। Apple ਨੇ ਆਪਣੇ ਕਾਮਿਆਂ ਨੂੰ ਟਾਈਟ NDA ਵਿੱਚ ਰੱਖਿਆ ਤੇ ਪੇਪਰਾਂ ਤੇ ਸਾਈਨ ਕਰਵਾਏ ਗਏ, ਜਿਸ ਦਾ ਮਤਲਬ ਹੈ ਕਿ ਜੋ ਕੁਝ ਕੰਪਨੀ ਦੇ ਅੰਦਰ ਚੱਲ ਰਿਹਾ ਹੈ, ਉਸ ਬਾਰੇ ਤੁਸੀਂ ਬਾਹਰ ਕਿਸੇ ਨੂੰ ਦੱਸ ਨਹੀਂ ਸਕਦੇ। ਨਾ ਤੁਸੀਂ ਪ੍ਰੋਡਕਟ ਦੀ ਜਾਣਕਾਰੀ ਲੀਕ ਕਰ ਸਕਦੇ ਹੋ, ਨਾ ਹੀ ਸੀਕ੍ਰੇਟ ਪਲਾਨਸ। ਅੰਤ ਵਿੱਚ ਜਦੋਂ iPhone market ਵਿੱਚ ਆਇਆ, ਤਾਂ ਲੋਕਾਂ ਨੂੰ ਅਹਿਸਾਸ ਹੋਇਆ ਕਿ ਇਹ ਸਿਰਫ ਇੱਕ ਫੋਨ ਨਹੀਂ, ਇੱਕ ਸੁਪਰ ਕੰਪਿਊਟਰ ਹੈ। 2007 ਦੀਆਂ ਗਰਮੀਆਂ ਵਿੱਚ ਰਿਲੀਜ਼ ਹੋਣ ਦੇ ਨਾਲ iPhone ਸਿਰਫ ਟੈਕਨੋਲੋਜੀ ਪਸੰਦ ਕਰਨ ਵਾਲਿਆਂ ਲਈ ਨਹੀਂ ਸੀ, ਇਹ ਇੱਕ ਨਿਸ਼ਾਨ ਬਣ ਗਿਆ ਜਿੱਥੇ ਨਵੀਂ ਸੋਚ ਅਤੇ ਸਟਾਈਲ ਇਕੱਠੇ ਹੋ ਕੇ ਲੋਕਾਂ ਨੂੰ ਆਪਣੇ ਵੱਲ ਖਿੱਚਦੇ ਹਨ। iPhone ਨੇ ਸਿਖਾਇਆ ਕਿ ਡਿਜ਼ਾਈਨ, ਸਾਫਟਵੇਅਰ, ਪੂਰਾ ਈਕੋਸਿਸਟਮ ਅਤੇ ਮਨੁੱਖੀ ਦਿਮਾਗ ਦਾ ਪਰਫੈਕਟ ਮਿਲਾਪ ਹੀ ਉਹ ਜਾਦੂ ਕਰਦਾ ਹੈ ਜੋ ਇੱਕ ਪ੍ਰੋਡਕਟ ਨੂੰ ਸੱਚਮੁੱਚ ਹੀ ਪ੍ਰਭਾਵਸ਼ਾਲੀ ਬਣਾਉਂਦਾ ਹੈ। ਅਗਲੇ ਹਿੱਸੇ ਵਿੱਚ ਅਸੀਂ ਵੇਖਾਂਗੇ ਕਿ iPhone ਨੇ BlackBerry ਅਤੇ ਉਸ ਸਮੇਂ ਦੇ ਹੋਰ ਸਮਾਰਟਫੋਨਾਂ ਨੂੰ ਕਿਵੇਂ ਹਰਾ ਦਿੱਤਾ ਅਤੇ ਕਿਹੜੀਆਂ ਤਕਨੀਕਾਂ ਤੇ ਰਣਨੀਤੀਆਂ ਨੇ Apple ਨੂੰ ਸਿਖਰ ਤੇ ਪਹੁੰਚਾਇਆ। 2000 ਦੇ ਪਹਿਲੇ ਸਮਾਰਟਫੋਨਾਂ ਵਿੱਚੋਂ BlackBerry ਹਰੇਕ ਬਿਜ਼ਨਸ ਵਾਲਿਆਂ ਦੀ ਜ਼ਿੰਦਗੀ ਦਾ ਜ਼ਰੂਰੀ ਹਿੱਸਾ ਸੀ। ਛੋਟਾ ਜਿਹਾ ਕੀਬੋਰਡ, ਤੇਜ਼ ਈਮੇਲ ਪੁਸ਼ ਨੋਟੀਫਿਕੇਸ਼ਨ, ਸੁਰੱਖਿਅਤ ਨੈਟਵਰਕ। ਇਹ ਫੋਨ ਉਸ ਸਮੇਂ ਰਾਜ ਕਰ ਰਿਹਾ ਸੀ ਤੇ BlackBerry ਦੀ ਪਪੂਲੈਰਿਟੀ ਨੂੰ ਦੇਖ ਕੇ ਇੱਦਾਂ ਲੱਗਦਾ ਸੀ ਕਿ ਇਸ ਨੂੰ ਕੋਈ ਹਰਾ ਨਹੀਂ ਸੀ ਸਕਦਾ। ਪਰ ਜਦੋਂ iPhone ਆਇਆ, ਇਹ ਇੱਕ ਕ੍ਰਾਂਤੀਕਾਰੀ ਡਿਵਾਈਸ ਸਾਬਤ ਹੋਇਆ ਜਿਸ ਨੇ ਪੁਰਾਣੇ ਤਰੀਕਿਆਂ ਨੂੰ ਚੈਲੰਜ ਕੀਤਾ। BlackBerry ਆਪਣੇ ਕਈ ਬਟਨਾਂ ਵਾਲੇ ਕੀਬੋਰਡਸ ਤੇ ਜ਼ਿਆਦਾ ਧਿਆਨ ਦਿੰਦਾ, ਕਾਰਪੋਰੇਟ ਕੰਪਨੀਆਂ ਲਈ ਸੌਖਾ ਇੰਟਰਫੇਸ ਬਣਾਉਂਦਾ ਸੀ। ਪਰ iPhone ਨੇ ਸਾਰਾ ਟੱਚ ਫੋਨ ਅਤੇ ਬਰਾਊਜ਼ਰ ਕੇਂਦਰਿਤ ਫੋਨ ਲਿਆਂਦਾ। ਫੋਨ ਚਲਾਉਣ ਵਾਲਿਆਂ ਨੂੰ ਪਹਿਲੀ ਵਾਰ ਲੱਗਾ ਕਿ ਅਸੀਂ ਸਕਰੀਨ ਤੇ ਕੁਝ ਵੀ ਕਰ ਸਕਦੇ ਹਾਂ, ਸਿਰਫ ਲਿਖਣਾ ਹੀ ਨਹੀਂ। ਐਪ ਸਟੋਰ ਦੀ ਰਣਨੀਤੀ ਵੀ ਗੇਮ ਚੇਂਜਰ ਬਣੀ। BlackBerry ਦਾ ਸਾਫਟਵੇਅਰ ਈਕੋਸਿਸਟਮ ਸੀਮਤ ਸੀ। ਐਪਸ ਬਣਾਉਣ ਵਾਲੇ ਸਿਰਫ ਕੁਝ ਔਖੇ ਐਪ ਬਣਾਉਂਦੇ, ਪਰ Apple ਨੇ ਥਰਡ ਪਾਰਟੀ ਐਪ ਸਪੋਰਟ ਦਿੱਤਾ, ਜਿਸ ਕਾਰਨ ਹੁਣ ਕਈ ਅਲੱਗ-ਅਲੱਗ ਕੰਮਾਂ ਦੀਆਂ ਐਪਾਂ ਆ ਗਈਆਂ, ਜਿਵੇਂ games, productivity apps, social media tools।
ਇਹ ਹਰ ਕਿਸੇ ਨੂੰ ਆਸਾਨੀ ਨਾਲ ਮਿਲਣ ਲੱਗੇ। ਇਸ ਨੇ iPhone ਨੂੰ ਕਈ ਕੰਮ ਕਰਨ ਵਾਲਾ, ਨਿੱਜੀ ਅਤੇ ਮਜ਼ੇਦਾਰ ਡਿਵਾਈਸ ਬਣਾ ਦਿੱਤਾ। ਇਸ ਦਾ ਡਿਜ਼ਾਈਨ ਵੀ ਇੱਕ ਵੱਡਾ ਕਾਰਨ ਹੈ। BlackBerry ਜੋ ਇੱਕ ਭਾਰੀ ਕਿਸਮ ਦਾ ਫੋਨ ਸੀ, ਪਰ iPhone slick, stylish ਅਤੇ ਲੋਕਾਂ ਦੀ ਨਜ਼ਰ ਖਿੱਚਣ ਵਾਲਾ ਸੀ। Steve Jobs ਨੇ ਫੋਨ ਚਲਾਉਣ ਵਾਲਿਆਂ ਦੀ ਸੋਚ ਸਮਝ ਲਈ ਕਿ ਲੋਕਾਂ ਨੂੰ ਸਿਰਫ ਫੰਕਸ਼ਨ ਨਹੀਂ, ਸੁੰਦਰਤਾ ਵੀ ਚਾਹੀਦੀ ਹੈ। ਇਸ ਪਹੁੰਚ ਨੇ ਕੰਪਨੀਆਂ ਵਿੱਚ ਕੰਮ ਕਰਨ ਵਾਲਿਆਂ ਨੂੰ ਵੀ ਖਿੱਚਿਆ, ਬੱਚਿਆਂ ਤੇ ਜਵਾਨਾਂ ਨੂੰ ਆਬਸੈਸਡ ਕੀਤਾ। ਇਹ ਆਉਂਦੇ ਸਾਰ ਹੀ ਹਰ ਘਰ ਵਿੱਚ ਵੜ ਗਿਆ। ਫਿਰ iPhone ਦੇ ਆਉਣ ਤੋਂ ਬਾਅਦ BlackBerry ਨੇ ਜਵਾਬ ਦਿੱਤਾ। ਟੱਚ ਸਕਰੀਨਜ਼ ਕਾਪੀ ਕੀਤੇ, ਫੋਨਜ਼ ਸਲਿਮ ਅਤੇ ਪਤਲੇ ਬਣਾਉਣੇ ਸ਼ੁਰੂ ਕਰ ਦਿੱਤੇ। ਪਰ Apple ਪਹਿਲਾਂ ਹੀ ਆਪਣਾ ਈਕੋਸਿਸਟਮ ਪੱਕਾ ਅਤੇ ਬ੍ਰਾਂਡ ਦਾ ਨਾਮ ਕਰ ਚੁੱਕਾ ਸੀ। iPhone ਚਲਾਉਣ ਵਾਲੇ ਆਸਾਨੀ ਨਾਲ ਦੂਜੇ ਫੋਨ ਨਹੀਂ ਵਰਤਦੇ ਸਨ, ਕਿਉਂਕਿ ਇਸ ਦੀਆਂ ਐਪਾਂ ਬਿਲਕੁਲ ਨਵੀਆਂ ਹੁੰਦੀਆਂ। iCloud ਮਜ਼ਬੂਤ ਸੀ। ਇਸ ਵਿੱਚ ਇੰਨੀਆਂ ਚੀਜ਼ਾਂ ਕਰਨ ਵਾਲੀਆਂ ਸਨ ਕਿ ਲੋਕ Apple ਦੇ ਈਕੋਸਿਸਟਮ ਦੇ ਅੰਦਰ ਬੰਨ੍ਹੇ ਰਹਿੰਦੇ। ਫਿਰ ਇਸ ਦੇ ਵਿਕਣ ਦੀ ਗਿਣਤੀ ਨੇ ਵੀ ਸਭ ਕੁਝ ਸਾਫ਼ ਕਰ ਦਿੱਤਾ। 2008 ਤੋਂ 2010 ਦੇ ਵਿਚਕਾਰ iPhone ਨੇ ਤੇਜ਼ੀ ਨਾਲ ਮਾਰਕੀਟ ਉੱਤੇ ਕਬਜ਼ਾ ਕਰ ਲਿਆ। BlackBerry ਦਾ ਰਾਜ ਖਤਮ ਹੋ ਰਿਹਾ ਸੀ। ਉਸ ਦੇ ਬ੍ਰਾਂਡ ਦਾ ਨਾਮ ਹੁਣ ਪਹਿਲਾਂ ਵਾਂਗ ਮਸ਼ਹੂਰ ਨਹੀਂ ਸੀ ਤੇ ਮਾਰਕੀਟ ਡਿਮਾਂਡ ਵੀ ਘਟਦੀ ਗਈ। iPhone ਨੇ ਸਿਰਫ ਫੋਨ ਇੰਡਸਟਰੀ ਨਹੀਂ ਬਦਲੀ, ਸਗੋਂ ਫੋਨ ਚਲਾਉਣ ਵਾਲਿਆਂ ਦੀਆਂ ਨਵੀਆਂ-ਨਵੀਆਂ ਮੰਗਾਂ ਨੂੰ ਵੀ ਪੂਰਾ ਕੀਤਾ। ਟੱਚ ਸਕਰੀਨ ਪ੍ਰਭਾਵ, ਨਵੀਆਂ ਐਪਾਂ ਦਾ ਆਨੰਦ, ਚੰਗਾ ਦਿਖਣ ਵਾਲਾ ਡਿਜ਼ਾਈਨ, ਇਹ ਸਟੈਂਡਰਡ ਹੁਣ ਹਰ smartphone ਲਈ ਲਾਜ਼ਮੀ ਹਨ। iPhone ਦਾ ਕੰਮ ਬਹੁਤ ਸਾਦਾ ਸੀ। ਨਵੀਂ ਸੋਚ ਵਾਲਾ ਹਾਰਡਵੇਅਰ ਅਤੇ ਸਾਫਟਵੇਅਰ, ਲੱਖਾਂ ਹੀ ਐਪਾਂ ਦਾ ਹੜ੍ਹ ਅਤੇ ਲਗਜ਼ਰੀ। ਇਹ ਕੰਬੀਨੇਸ਼ਨ BlackBerry ਲਈ ਔਖਾ ਸਾਬਤ ਹੋਇਆ। iPhone ਨੇ ਸਿਰਫ ਬਿਜ਼ਨਸਮੈਨ ਹੀ ਆਪਣੇ ਵੱਲ ਨਹੀਂ ਖਿੱਚੇ, ਸਗੋਂ ਸਟੂਡੈਂਟਸ, ਫਿਲਮ ਸਟਾਰਜ਼, ਟੈਕਨੋਲੋਜੀ ਵਿੱਚ ਰੁਚੀ ਰੱਖਣ ਵਾਲੇ ਹਰ ਉਸ ਨੂੰ ਟਾਰਗੇਟ ਕੀਤਾ ਜਿਸ ਨੂੰ ਸਾਦਾ ਅਤੇ ਸਟਾਈਲ ਚਾਹੀਦਾ ਸੀ। ਅਗਲੇ ਹਿੱਸੇ ਵਿੱਚ ਅਸੀਂ ਵੇਖਾਂਗੇ ਕਿ iPhone ਹਮੇਸ਼ਾ ਇੰਨਾ ਮਹਿੰਗਾ ਕਿਉਂ ਹੁੰਦਾ ਹੈ ਅਤੇ ਕਿਹੜੀ ਵਜ੍ਹਾ ਕਰਕੇ Apple ਆਪਣੇ ਫੋਨਾਂ ਨੂੰ ਮਹਿੰਗਾ ਬਣਾਈ ਰੱਖਦਾ ਹੈ। ਅੱਜ ਤੋਂ 15 ਕੁ ਸਾਲ ਪਹਿਲਾਂ ਕਿਸੇ ਨੇ ਵੀ ਸੋਚਿਆ ਨਹੀਂ ਹੋਣਾ ਕਿ ਇੱਕ ਫੋਨ ਵੀ ਸਾਡੀ ਜੇਬ ਕੁ ਜਿੱਡਾ ਕਿਵੇਂ 1 ਲੱਖ ਤੋਂ ਵੱਧ ਦੀ ਕੀਮਤ ਰੱਖੂਗਾ ਤੇ ਜੋ ਹਰ ਸਾਲ ਵੱਧ ਰਿਹਾ ਹੈ। ਪਰ ਇੰਨੀ ਵੱਡੀ ਕੀਮਤ ਦਾ ਕੁਝ ਤੇ ਕਾਰਨ ਹੋਵੇਗਾ, ਤਾਂ ਚਲੋ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਦਾ ਪਹਿਲਾ ਕਾਰਨ ਹੈ ਪ੍ਰੀਮੀਅਮ ਮਟੀਰੀਅਲਸ। iPhone ਦੀ ਬਾਡੀ ਐਲੂਮੀਨੀਅਮ ਜਾਂ ਸਟੇਨਲੈਸ ਸਟੀਲ ਦੀ ਬਣੀ ਹੁੰਦੀ ਹੈ ਤੇ ਇਸ ਦੀ ਸਕਰੀਨ ਵਾਲਾ ਸ਼ੀਸ਼ਾ ਜੋ ਆਸਾਨੀ ਨਾਲ ਨਹੀਂ ਟੁੱਟਦਾ। ਇਸ ਡਿਜ਼ਾਈਨ ਵਿੱਚ ਸ਼ੁੱਧਤਾ ਤੇ ਕਿਨਾਰੇ ਤੋਂ ਕਿਨਾਰੇ ਤੱਕ ਸਾਫ਼ ਡਿਸਪਲੇ ਹੁੰਦਾ ਹੈ। ਇਸ ਦੇ ਹਰ ਛੋਟੇ-ਛੋਟੇ ਪਾਰਟ ਸਾਵਧਾਨੀ ਨਾਲ ਇਕੱਠੇ ਕੀਤੇ ਜਾਂਦੇ ਹਨ, ਇਸ ਲਈ ਇਸ ਦਾ ਬਣਨਾ ਸ਼ੁਰੂ ਤੋਂ ਹੀ ਇਸ ਨੂੰ ਮਹਿੰਗਾ ਕਰ ਦਿੰਦਾ ਹੈ। ਦੂਜਾ ਕਾਰਨ ਹੈ ਖੋਜ ਅਤੇ ਵਿਕਾਸ। Apple ਹਰ ਮਾਡਲ ਵਿੱਚ ਸੈਂਕੜੇ ਇੰਜੀਨੀਅਰਸ, ਡਿਜ਼ਾਈਨਰਸ, ਸਾਫਟਵੇਅਰ ਬਣਾਉਣ ਵਾਲਿਆਂ ਨੂੰ ਸ਼ਾਮਲ ਕਰਦਾ ਹੈ। Multi touch technology, Face ID, advance camera system, battery life, ਇਹ ਇਸ ਖੋਜ ਪਿੱਛੇ ਕਈ ਸਾਲ ਲਗਾ ਦਿੰਦੇ ਨੇ। ਇਸ ਲਈ ਇਹ ਸਾਰਾ ਖਰਚਾ ਵੀ iPhone ਨੂੰ ਵੇਚਣ ਸਮੇਂ ਵਸੂਲ ਕੀਤਾ ਜਾਂਦਾ ਹੈ।
ਤੀਜਾ ਕਾਰਨ ਹੈ ਸਾਫਟਵੇਅਰ ਅਤੇ ਈਕੋਸਿਸਟਮ। ਹੁਣ ਲੋਕ ਸਿਰਫ ਫੋਨ ਦੇ ਕੰਮ ਕਰਨ ਲਈ ਪੈਸੇ ਨਹੀਂ ਦਿੰਦੇ, ਸਗੋਂ ਇਸ ਦੀ ਸ਼ਾਨ, ਰੂਪ ਅਤੇ ਸਮਾਜ ਵਿੱਚ ਦਿਖਾਵੇ ਲਈ ਵੀ ਖਰੀਦਦੇ ਹਨ। ਕਈ ਵਾਰੀ ਲੋਕ ਬਿਨਾਂ ਸੋਚੇ ਫੈਸਲਾ ਕਰ ਲੈਂਦੇ ਹਨ ਕਿ iPhone ਮਹਿੰਗਾ ਹੈ, ਪਰ ਹੁਣ ਇਸ ਦੇ ਬ੍ਰਾਂਡ ਦੇ ਵੀ ਪੈਸੇ ਲੱਗਦੇ ਹਨ। ਪੰਜਵਾਂ ਕਾਰਨ ਹੈ ਸਪਲਾਈ ਚੇਨ ਅਤੇ ਕੁਆਲਿਟੀ ਕੰਟਰੋਲ। ਐਪਲ ਆਪਣੇ ਸਪਲਾਈ ਕਰਨ ਵਾਲਿਆਂ ਦੀ ਪੂਰੀ ਜਾਂਚ ਕਰਦਾ ਹੈ ਅਤੇ ਉੱਚ ਗੁਣਵੱਤਾ ਵਾਲੇ ਪਾਰਟਸ ਨੂੰ ਯਕੀਨੀ ਬਣਾਉਂਦਾ ਹੈ। ਫੋਨ ਦੇ ਬਣਾਉਣ, ਚੈੱਕ ਕਰਨ ਅਤੇ ਵੰਡਣ ਦੇ ਹਰ ਕਦਮ ਤੇ ਸਖਤ ਮਿਆਰ ਫੋਲੋ ਹੁੰਦੇ ਹਨ। ਬਹੁਤ ਵੱਡੇ ਪੱਧਰ ਤੇ ਬਣਾਉਣਾ ਸਸਤਾ ਨਹੀਂ ਹੁੰਦਾ ਅਤੇ ਨਵੀਂ ਸੋਚ ਅਤੇ ਸਾਫ਼ ਸੁਥਰੇ ਕੰਮ ਦੀ ਸਫਾਈ ਕੁਦਰਤੀ ਤੌਰ ਤੇ ਕੀਮਤ ਵਧਾਉਂਦੀ ਹੈ। ਇਹ ਸਾਰੇ ਕੰਮ ਨੇ iPhone ਨੂੰ ਇੱਕ ਸਧਾਰਨ ਫੋਨ ਤੋਂ ਉੱਚ ਦਰਜੇ ਦੀ ਟੈਕਨੋਲੋਜੀ ਦਾ ਤਜਰਬਾ ਬਣਾ ਦਿੱਤਾ। ਇਸ ਦਾ ਮਹਿੰਗਾ ਹੋਣਾ ਕੀ ਇਹ ਜਵਾਬ ਹੈ? ਪਰ ਜੇ ਤੁਸੀਂ ਕਿਸੇ ਪੈਸੇ ਵਾਲੇ ਤੋਂ ਪੁੱਛੋ ਤਾਂ ਉਹਨਾਂ ਲਈ ਇਹ ਥੋੜ੍ਹੇ ਪੈਸਿਆਂ ਵਿੱਚ ਇੱਕ ਵਧੀਆ ਮੋਬਾਈਲ ਫੋਨ ਹੈ। ਬਾਕੀ ਜਿਵੇਂ ਹਰ ਚੀਜ਼ ਦੇ ਦੋ ਪੱਖ ਹੁੰਦੇ ਹਨ, ਤਾਂ iPhone ਦਾ ਵੀ ਇੱਕ ਦੂਸਰਾ ਪੱਖ ਹੈ। ਜਿਵੇਂ iPhone ਦੀਆਂ ਖੂਬੀਆਂ ਤਾਂ ਬਹੁਤ ਹਨ, ਤਾਂ ਕਮੀਆਂ ਵੀ ਕਿਸੇ ਤੋਂ ਲੁਕੀਆਂ ਨਹੀਂ। ਜਿਵੇਂ ਹਰ ਸਫਲ ਬ੍ਰਾਂਡ ਦੀ ਚਮਕ ਹੁੰਦੀ ਹੈ, ਉਵੇਂ ਹੀ ਹਰ ਚਮਕ ਦੇ ਪਿੱਛੇ ਇੱਕ ਹਨੇਰਾ ਵੀ ਦਿਖਾਈ ਦਿੰਦਾ ਹੈ। ਐਪਲ ਜੋ ਨਵੇਂ ਸਟਾਈਲ ਅਤੇ ਪ੍ਰੀਮੀਅਮ ਟੈਕਨੋਲੋਜੀ ਲਈ ਜਾਣਿਆ ਜਾਂਦਾ ਹੈ, ਉਸ ਦੀ ਇੱਕ ਡਾਰਕ ਸਾਈਡ ਵੀ ਹੈ। ਪਹਿਲਾ ਮਾਮਲਾ, ਲੇਬਰਾਂ ਨਾਲ ਧੱਕਾ। ਚਾਈਨਾ ਵਿੱਚ ਐਪਲ ਦੀਆਂ ਫੈਕਟਰੀਆਂ ਲੱਖਾਂ ਹੀ ਫੋਨ ਬਣਾਉਂਦੀਆਂ ਹਨ, ਪਰ ਅਕਸਰ ਵਰਕਰਾਂ ਤੋਂ ਇੱਥੇ ਜ਼ਿਆਦਾ ਕੰਮ ਕਰਵਾਉਣ, ਅਨਸੇਫ ਕੰਡੀਸ਼ਨ ਅਤੇ ਘੱਟ ਤਨਖਾਹਾਂ ਦੀਆਂ ਗੱਲਾਂ ਉੱਡਦੀਆਂ ਰਹਿੰਦੀਆਂ ਹਨ ਅਤੇ ਕਾਮਿਆਂ ਵੱਲੋਂ ਆਤਮ ਹੱਤਿਆਵਾਂ ਦੀਆਂ ਕੋਸ਼ਿਸ਼ਾਂ, ਬੇਹਿਸਾਬ ਕੰਮ ਲੈਣਾ, ਇਹਨਾਂ ਕਹਾਣੀਆਂ ਨੇ ਦੁਨੀਆ ਨੂੰ ਹੈਰਾਨ ਕੀਤਾ। ਐਪਲ ਨੇ ਹੌਲੀ-ਹੌਲੀ ਵੱਡੇ ਬਦਲਾਵ ਲਿਆਂਦੇ, ਪਰ ਆਲੋਚਨਾ ਹੁਣ ਵੀ ਚੱਲਦੀ ਰਹਿੰਦੀ ਹੈ। ਦੂਜਾ ਮਾਮਲਾ, ਜਾਣਬੁੱਝ ਕੇ ਫੋਨ ਤੇ ਅਪਡੇਟ ਭੇਜਣੇ ਤੇ ਪੁਰਾਣੇ ਫੋਨ ਨੂੰ ਚੱਲਣਯੋਗ ਨਾ ਛੱਡਣਾ। ਐਪਲ ਦੇ ਸਾਫਟਵੇਅਰ ਅਪਡੇਟ ਦੀ ਰਣਨੀਤੀ ਗਾਹਕਾਂ ਨੂੰ ਮਜਬੂਰ ਕਰਦੀ ਹੈ ਕਿ ਉਹ ਨਵਾਂ ਫੋਨ ਖਰੀਦਣ, ਕਿਉਂਕਿ ਪੁਰਾਣੇ ਫੋਨ ਸਲੋ ਤੇ ਬੈਟਰੀ ਘਟ ਜਾਂਦੀ ਹੈ। ਇਹ ਅਚਾਨਕ ਨਵੇਂ ਫੋਨਾਂ ਨਾਲੋਂ 50% ਹੌਲੀ ਕੰਮ ਕਰਨ ਲੱਗਦੇ ਨੇ। ਇਸ ਦੇ ਆਲੋਚਕ ਕਹਿੰਦੇ ਹਨ ਕਿ ਇਹ ਫੋਨ ਵੇਚਣ ਲਈ ਜਾਣਬੁੱਝ ਕੇ ਕੀਤਾ ਜਾਂਦਾ ਹੈ। ਬਾਕੀ ਹੋਰ ਗੱਲ ਇਹ ਹੈ, ਜੇ ਤੁਸੀਂ ਨਵੇਂ ਅਪਡੇਟ ਪੁਰਾਣੇ ਫੋਨ ਵਿੱਚ ਭਰਦੇ ਹੋ ਤਾਂ ਪੁਰਾਣੇ ਫੋਨ ਵਿੱਚ ਇੰਨੀ ਤਾਕਤ ਹੀ ਨਹੀਂ ਹੁੰਦੀ ਕਿ ਉਹ ਨਵੇਂ ਫੰਕਸ਼ਨ ਚਲਾ ਸਕੇ, ਇਸ ਲਈ ਵੀ ਇਹ ਹੌਲੀ ਚੱਲਣ ਲੱਗਦੇ ਹਨ। ਤੀਜਾ ਮਾਮਲਾ, ਪ੍ਰਾਈਵੇਸੀ ਅਤੇ ਡਾਟਾ। ਐਪਲ ਸਭ ਨੂੰ ਦੱਸਦਾ ਹੈ ਕਿ ਸਾਡੀ ਸਿਕਿਉਰਿਟੀ ਸਭ ਤੋਂ ਮਜ਼ਬੂਤ ਹੈ, ਪਰ ਇਸ ਤੇ ਵੀ ਕਈ ਮੁੱਦੇ ਚੱਲਦੇ ਰਹਿੰਦੇ ਹਨ। iCloud ਦਾ ਹੈਕ ਹੋ ਜਾਣਾ, ਲੋਕਾਂ ਦੇ ਫੋਨ ਦਾ ਸਮਾਨ ਲੀਕ ਹੋਣਾ, ਲੋਕੇਸ਼ਨ ਦਾ ਪਤਾ ਲੱਗਣਾ। ਇਸ ਦੇ ਨਾਲ ਹੀ ਇਹ ਪੱਕੇ iPhone ਵਰਤਣ ਵਾਲਿਆਂ ਨੂੰ ਵੀ ਪੂਰੀ ਆਜ਼ਾਦੀ ਨਹੀਂ ਦਿੰਦੇ।
ਚੌਥਾ ਮਾਮਲਾ, ਵਾਤਾਵਰਣ ਸੰਬੰਧੀ ਚਿੰਤਾਵਾਂ ਜਾਂ ਦਿਖਾਵਾ। ਫੋਨ ਬਣਾਉਣਾ, ਬੈਟਰੀਆਂ ਡਿਸਪੋਜ਼ ਕਰਨਾ ਅਤੇ ਬਾਰ-ਬਾਰ ਨਵੇਂ ਮਾਡਲ ਲਾਂਚ ਕਰਨਾ, ਇਹ ਸਭ ਐਨਵਾਇਰਮੈਂਟ ਤੇ ਪ੍ਰਭਾਵ ਪਾਉਂਦੇ ਹਨ। ਐਪਲ ਨੇ ਕੁਝ ਕਦਮ ਲਏ ਹਨ ਇਸ ਨੂੰ ਘਟਾਉਣ ਲਈ, ਪਰ ਵਿਸ਼ਲੇਸ਼ਕ ਕਹਿੰਦੇ ਹਨ ਕਿ ਇਹ ਪ੍ਰਭਾਵ ਪੂਰੀ ਤਰ੍ਹਾਂ ਟਿਕਾਊ ਨਹੀਂ। ਇਸ ਦੇ ਨਾਲ ਫੋਨ ਦੇ ਨਾਲ ਚਾਰਜਰ ਨਾ ਦੇਣ ਤੇ ਐਪਲ ਕੰਪਨੀ ਕਹਿੰਦੀ ਹੈ ਕਿ ਇਸ ਨਾਲ ਪਲਾਸਟਿਕ ਕਚਰਾ ਵੱਧ ਰਿਹਾ ਹੈ, ਤਾਂ ਲੋਕ ਪੁਰਾਣੇ ਚਾਰਜਰ ਵਰਤ ਸਕਦੇ ਹਨ ਜੋ ਉਹਨਾਂ ਕੋਲ ਪੁਰਾਣੇ ਫੋਨਾਂ ਦੇ ਪਏ ਹਨ। ਪਰ ਕੀ ਉਹ ਪੁਰਾਣੇ ਚਾਰਜਰ ਨਵੇਂ ਫੋਨਾਂ ਦੀ ਪਾਵਰ ਬਣਾਈ ਰੱਖ ਸਕਦਾ ਹੈ? ਤਾਂ ਇਹ ਪੁਰਾਣੇ ਚਾਰਜਰ ਵਾਲੀ ਗੱਲ ਸਿਰਫ ਇਸ ਲਈ ਕਹੀ ਜਾਂਦੀ ਹੈ ਕਿ ਐਪਲ ਨਵੇਂ ਚਾਰਜਰਾਂ ਨੂੰ ਅਲੱਗ ਤੋਂ ਵੇਚ ਸਕੇ। ਇਸ ਤਰ੍ਹਾਂ ਜਿੱਥੇ ਐਪਲ ਇੱਕ ਨਵੀਨ ਅਤੇ ਉੱਚ ਦਰਜੇ ਦਾ ਬ੍ਰਾਂਡ ਹੈ, ਉੱਥੇ ਇਸ ਤੇ ਸਵਾਲ ਵੀ ਉੱਠਦੇ ਰਹਿੰਦੇ ਹਨ। ਮਜ਼ਦੂਰਾਂ ਤੇ ਦੁਰਵਿਵਹਾਰ ਅਤੇ ਸਮੇਂ ਨਾਲ ਮਾੜੇ ਹੁੰਦੇ ਜਾਣ ਵਾਲੇ ਉਤਪਾਦ ਵੀ। ਡਾਰਕ ਸਾਈਡ ਸਿਰਫ ਨਕਾਰਾਤਮਕ ਨਹੀਂ ਹੁੰਦੀ, ਇਹ ਸਾਨੂੰ ਸੰਚੇਤ ਕਰਦੀ ਹੈ ਕਿ ਨਵੀਨਤਾ ਅਤੇ ਚਮਕ ਦੇ ਨਾਲ ਜ਼ਿੰਮੇਵਾਰੀ ਵੀ ਜ਼ਰੂਰੀ ਹੈ। ਅਗਲੇ ਹਿੱਸੇ ਵਿੱਚ ਅਸੀਂ ਵੇਖਾਂਗੇ ਕਿ ਕੌਣ iPhone ਨੂੰ ਆਉਣ ਵਾਲੇ ਸਮੇਂ ਵਿੱਚ ਮਾਤ ਦੇ ਸਕਦਾ ਹੈ, ਕਿਉਂਕਿ ਜਿੰਨਾ ਕੋਈ ਸਿਖਰ ਤੇ ਹੋਵੇਗਾ, ਉਸ ਨੂੰ ਸਭ ਤੋਂ ਜ਼ਿਆਦਾ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਭਾਵੇਂ ਉਹ ਕਿੰਨੇ ਵੀ ਤਾਕਤਵਰ ਕਿਉਂ ਨਾ ਹੋਣ। ਜਿੱਥੇ iPhone ਨੇ ਦੁਨੀਆ ਤੇ ਆਪਣਾ ਕਬਜ਼ਾ ਕੀਤਾ, ਉੱਥੇ ਹਰ ਵੱਡੇ ਬ੍ਰਾਂਡ ਨੂੰ ਚੈਲੰਜ ਕਰਨ ਵਾਲੇ ਵੀ ਮਿਲਦੇ ਹਨ। ਅੱਜ ਟੈਕਨੋਲੋਜੀ ਤੇਜ਼ੀ ਨਾਲ ਬਦਲ ਰਹੀ ਹੈ ਤੇ ਲੋਕਾਂ ਦੀਆਂ ਉਮੀਦਾਂ ਵੀ, ਇਸ ਲਈ ਨਵੇਂ ਮੁਕਾਬਲੇ ਹਮੇਸ਼ਾ ਤਿਆਰ ਰਹਿੰਦੇ ਹਨ। ਪਹਿਲਾ ਚੈਲੰਜਰ ਸੈਮਸੰਗ ਲਚਕੀਲੇ ਡਿਸਪਲੇ, ਮੁੜਨ ਜਾਂ ਬੰਦ ਹੋਣ ਵਾਲੇ ਫੋਨ ਅਤੇ ਉੱਚ ਗੁਣਵੱਤਾ ਵਾਲੇ ਕੈਮਰੇ ਲੈ ਕੇ ਆਇਆ। ਇਹ ਕੰਪਨੀ ਆਪਣੇ ਹਾਰਡਵੇਅਰ, ਬੈਟਰੀ ਅਤੇ ਕੈਮਰੇ ਦੀ ਨਵੀਨਤਾ ਵਿੱਚ ਪੂਰੀ ਤਾਕਤ ਨਾਲ ਮੁਕਾਬਲਾ ਕਰਦੀ ਹੈ, ਪਰ iPhone ਦੇ ਪੁਰਾਣੇ ਗਾਹਕਾਂ ਅਤੇ ਸੀਮਲੈਸ ਤਜਰਬੇ ਨਾਲ ਮੁਕਾਬਲਾ ਕਰਨਾ ਔਖਾ ਹੈ। ਦੂਜੇ ਚੈਲੰਜਰਸ ਚੀਨੀ ਕੰਪਨੀਆਂ Xiaomi, Huawei, OnePlus। ਸਸਤੀ ਕੀਮਤ, ਵਧੀਆ ਕੁਆਲਿਟੀ ਵਾਲੇ ਮਾਡਲ ਤੇ ਤੇਜ਼ ਇਨੋਵੇਸ਼ਨ। ਇਹ ਬ੍ਰਾਂਡ ਦੁਨੀਆ ਭਰ ਵਿੱਚ ਆਪਣਾ ਮਾਰਕੀਟ ਹਾਸਲ ਕਰ ਰਹੇ ਨੇ। ਸਸਤੀ ਅਤੇ ਨਵੀਂ ਸੋਚ ਨਾਲ ਇਹ ਐਪਲ ਦੀ ਮਹਿੰਗੀ ਕੀਮਤ ਨੂੰ ਚੁਣੌਤੀ ਦੇ ਰਹੇ ਹਨ। ਖਾਸ ਕਰਕੇ ਏਸ਼ੀਆ ਤੇ ਯੂਰਪ ਵਿੱਚ ਇਹਨਾਂ ਬ੍ਰਾਂਡਾਂ ਨੇ ਲੋਕਾਂ ਨੂੰ ਆਪਣੇ ਵੱਲ ਖਿੱਚਿਆ। ਤੀਜੇ ਚੈਲੰਜਰ ਆਉਣ ਵਾਲੀ ਟੈਕਨੋਲੋਜੀ, ਅਗਲੀ ਪੀੜ੍ਹੀ ਦੇ ਫੋਨ, ਫੋਲਡੇਬਲ, ਮਿਕਸਡ ਰਿਐਲਿਟੀ ਦੇ ਜੰਤਰ, ਇਹ ਫੋਨਾਂ ਦਾ ਤਜਰਬਾ ਬਦਲ ਸਕਦੇ ਹਨ। ਜੇ iPhone ਹੌਲੀ ਅੱਗੇ ਵਧੇ ਤਾਂ ਇਹ ਨਵੀਂ ਸੋਚ ਇਸ ਨੂੰ ਪੂਰੀ ਟੱਕਰ ਦੇਣਗੇ। ਪਰ iPhone ਦਾ ਇੱਕ ਫਾਇਦਾ ਹੈ, ਇਸ ਨਾਲ ਪੁਰਾਣੇ ਜੁੜੇ ਲੋਕਾਂ ਤੇ ਈਕੋਸਿਸਟਮ ਕਰਕੇ ਐਪਲ ਚਲਾਉਣ ਵਾਲੇ ਛੇਤੀ ਕਿਤੇ ਸਵਿਚ ਨਹੀਂ ਕਰਦੇ। ਐਪਲ ਦੇ ਫੰਕਸ਼ਨ, ਐਪਸ, ਸੇਵਾਵਾਂ, ਕੰਪਿਊਟਰ ਵਫਾਦਾਰੀ ਬਣਾਈ ਰੱਖਦੇ ਹਨ। ਆਉਣ ਵਾਲੇ ਸਮੇਂ ਦੀਆਂ ਕੰਪਨੀਆਂ ਭਾਵੇਂ ਸਭ ਤੋਂ ਵਧੀਆ ਫੋਨ ਲਾਂਚ ਵੀ ਕਰ ਲੈਣ, iPhone ਆਪਣੀ ਤਾਕਤ ਥੋੜ੍ਹੀ ਬਹੁਤੀ ਫਿਰ ਵੀ ਰੱਖੂਗਾ। ਇਸ ਲਈ ਸਵਾਲ ਇਹ ਹੈ ਕਿ ਕੌਣ iPhone ਨੂੰ ਹਰਾ ਸਕਦਾ ਹੈ, ਆਉਣ ਵਾਲੀ ਟੈਕਨੋਲੋਜੀ ਜਾਂ ਅੱਜ ਦੇ ਹੋਰ ਫੋਨਾਂ ਦੀ ਨਵੀਂ ਸੋਚ ਜਾਂ ਐਪਲ ਦੇ ਆਪਣੇ ਕੰਮ? ਇਹ ਸਫ਼ਰ ਅਜੇ ਖਤਮ ਨਹੀਂ ਹੋਇਆ। smartphone ਇੰਡਸਟਰੀ ਇੱਕ ਜੰਗ ਦਾ ਮੈਦਾਨ ਹੈ, ਜਿੱਥੇ ਤਾਕਤ, ਨਵਾਂਪਣ ਅਤੇ ਯੋਗਤਾ ਲਗਾਤਾਰ ਬਦਲ ਰਹੀ ਹੈ।
ਤਾਂ ਇਹ ਸੀ iPhone ਦੀ ਕਹਾਣੀ, ਛੋਟਾ ਜਿਹਾ ਫੋਨ ਜਿਸ ਨੇ ਦੁਨੀਆ ਦੇ ਨਿਯਮ ਬਦਲ ਦਿੱਤੇ। ਇੱਕ ਡਿਵਾਈਸ ਜੋ ਇਨੋਵੇਸ਼ਨ, ਐਂਬੀਸ਼ਨ, ਗਲੈਮਰ ਅਤੇ ਆਬਸੈਸ਼ਨ ਨਾਲ ਭਰਿਆ ਹੋਇਆ ਹੈ। ਪਰ ਇਹ ਸਿਰਫ ਕਹਾਣੀ ਨਹੀਂ, ਇਹ ਉਹ ਸਫ਼ਰ ਹੈ ਜੋ ਸਿਖਾਉਂਦਾ ਹੈ ਕਿ ਹਰ ਤਾਕਤ ਦੇ ਨਾਲ ਜ਼ਿੰਮੇਵਾਰੀ ਵੀ ਆਉਂਦੀ ਹੈ। ਬਾਕੀ ਜੇ ਤੁਸੀਂ ਇਹ ਸਫ਼ਰ ਪਸੰਦ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਨੋਟੀਫਿਕੇਸ਼ਨ ਔਨ ਰੱਖੋ। ਇੱਥੋਂ ਤੱਕ ਸੁਣਨ ਲਈ ਧੰਨਵਾਦ। ਖੁਸ਼ ਰਹੋ ਅਤੇ ਫਿਰ ਮਿਲਦੇ ਹਾਂ।